ਵਾਹ ਸਿੱਖ ਧੰਨ, ਗੁਰੂ ਦਾ ਹੁਕਮ ਮੰਨ ਕੇ ਨਾਲੇ ਤੇ ਚਿਖਾ ਲਈ ਬਾਲਣ ਲਿਆਈ ਜਾਣ ਤੇ ਨਾਲੇ ਮੇਵੇ ਤੇ ਕੜਾਹ ਤਿਆਰ ਕਰਨ ਵਾਸਤੇ ਰਸਤਾਂ ਲਿਆਈ ਜਾਣ। ਤੇ ਇੱਕ ਪਾਸੇ ਚਿਖਾ ਦੀ ਤਿਆਰੀ ਕਰ ਰਹੇ ਨੇ, ਚਿਖਾ ਲਈ ਲੱਕੜਾਂ ਲਿਆ ਰਹੇ ਨੇ, ਇੱਕ ਪਾਸੇ ਘਿਓ ਮੈਦਾ ਆਟਾ ਲਿਆ ਰਹੇ ਨੇ ਕੜਾਹ ਬਣਾਉਣ ਵਾਸਤੇ, ਮੇਵੇ ਲਿਆ ਰਹੇ ਨੇ ਲੰਗਰ ਤਿਆਰ ਕਰਨ। ਇੱਕੋ ਸਮੇਂ ਦੋਵੇਂ ਚੀਜ਼ਾਂ। ਤੇ ਸੱਚੇ ਪਾਤਸ਼ਾਹ ਹਜ਼ੂਰ ਦੀ ਸਰੀਰਕ ਕਾਰਬਲਾ ਕਿੰਨੀ ਕੁ ਹੈ? ਇਕਤਾਲੀ ਸਾਲ ਨੌ ਮਹੀਨੇ ਤੇ ਲਗਭਗ ਪੰਦਰਾਂ ਕੁ ਦਿਨ। ਦੇਖੋ ਦੋਨੋਂ ਚੀਜ਼ਾਂ ਪੈਰਲਲ ਕਰਨੀਆਂ, ਇੱਕ ਪਾਸੇ ਚਿਖਾ ਦੀ ਤਿਆਰੀ, ਇੱਕ ਪਾਸੇ ਪਕਵਾਨ ਤਿਆਰ ਹੋ ਰਹੇ। ਕਲਗੀਆਂ ਵਾਲੇ ਪਾਤਸ਼ਾਹ ਜਿਨ੍ਹਾਂ ਦੇ ਚਰਨਾਂ ਨਾਲ ਸਿੱਖਾਂ ਦੀ ਰੂਹ ਜੁੜੀ ਹੋਈ ਹੈ, ਜਿਨ੍ਹਾਂ ਦੇ ਚਰਨਾਂ 'ਚ ਸਿੱਖਾਂ ਦੀ ਰੂਹ ਵਸਦੀ ਹੈ, ਜਿਨ੍ਹਾਂ ਦੇ ਦੀਦ ਤੋਂ ਬਿਨਾਂ ਸਾਹ ਨਹੀਂ ਲੈ ਸਕਦੇ ਸਿੱਖ, ਉਹਨਾਂ ਦੇ ਹੱਥੀਂ ਚਿਖਾ ਦੀ ਤਿਆਰੀ ਕਰ ਰਹੇ ਆ ਤੇ ਆਪਣੇ ਹੱਥੀਂ ਸੋਹਣੇ ਪਕਵਾਨਾਂ ਦੀ ਲੰਗਰ। ਮੇਰੇ ਪਿਆਰੇ ਸਿੱਖ ਆਉਣਗੇ, ਗੁਰਸਿੱਖ ਸੰਗਤ ਆਏਗੀ, ਰੱਬ ਦੇ ਪਿਆਰੇ ਆਉਣਗੇ, ਸਾਰਿਆਂ ਨੂੰ ਰੱਜ ਰੱਜ ਕੇ ਪ੍ਰਸ਼ਾਦਾ ਛਕਾਉਣਾ, ਭਰਮ ਨਹੀਂ ਕਰਨਾ ਵੀ ਅੱਜ ਰੋਟੀ ਨਹੀਂ ਪੱਕਣੀ, ਅੱਜ ਸੱਚੇ ਪਾਤਸ਼ਾਹ ਜੀ ਚੱਲੇ ਨੇ, ਜਾਂ ਕਿਸੇ ਜਿਹੜੇ ਭਰਮ ਲੋਕਾਂ 'ਚ ਪਏ ਸੀ ਉਹ ਕੱਢ ਦਿੱਤੇ ਜੀ ਮਹਾਰਾਜ। ਆਪ ਕਿਹਾ ਤਿਆਰੀ ਕਰੋ। ਸਿੰਘ ਲੱਗੇ ਮਹਾਰਾਜ ਦੇ ਹੁਕਮ ਦੇ ਅੰਦਰ ਤੇ ਉਹ ਬਿਰਥਾ ਤੇ ਸਤਿਗੁਰੂ ਜਾਣੇ ਨਾ, ਹਮਰੀ ਬੇਦਨ ਹਰ ਪ੍ਰਭ ਜਾਣੈ, ਅਵਰ ਕੇ ਜਾਣੈ ਪੀਰ ਪਰਈਆ। ਕਿਸੇ ਨੂੰ ਕੀ ਪਤਾ ਪੀੜਾਂ ਦਾ ਭਈ। ਤੋ ਧੰਨ ਦਸ਼ਮੇਸ਼ ਜੀ ਦੇ ਹੁਕਮ ਦੇ ਅੰਦਰ ਸਿੰਘ ਲੱਗੇ ਹਨ।